ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੂਈ ਪੂਈਂ ਆ ਗਿਆ ਸੱਜਣੋ, ਤਹਿਸੀਲ ਖਡੂਰ ਸਾਹਿਬ ਆ ਗਈ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਗੁਰਵੇਲ ਨੂੰ ਮਿਲਾਵਾਂਗੇ ਤੁਹਾਨੂੰ, ਤਿੰਨ ਐਨੀਮਲ ਵਿਕਰੀ ਵਾਲੇ ਆ। ਐਨੀਮਲ ਤਾਂ ਵੀਰ ਹਰਾਂ ਕੋਲੇ ਸੀਗੇ ਜ਼ਿਆਦੇ, ਤੇ ਕੋਈ ਸੱਜਣ ਇੱਥੋਂ ਲੋਕਲ ਪਿੰਡ ਦਾ ਭਰਾ ਕੋਈ ਇਹਨਾਂ ਦਾ, ਉਹ ਦੋ ਝੋਟੀਆਂ ਲੈ ਗਿਆ, ਚੰਗੀਆਂ ਸੀ। ਇਹ ਵੀ ਚੰਗੀਆਂ, ਨੀਲੀ ਰਾਵੀ ਦੀ ਵੀ ਸੂਈ ਸਵਾਈ ਆ, ਮੋਹਰਾ ਦੀਆਂ ਵੀ ਦੋ ਝੋਟੀਆਂ ਸੂਈਆਂ ਸਵਾਈਆਂ। ਤੇ ਇੱਕ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੀ ਆ ਵੀ ਜਿਹੜਾ ਪਸ਼ੂ ਤੁਸੀਂ ਸੱਜਣੋਂ ਖਰੀਦਦੇ ਆ ਉਹ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਵੱਡਾ ਧੰਨਵਾਦ, ਕਿਉਂਕਿ ਬਾਅਦ ਦੀਆਂ ਗੱਲਾਂ ਸੱਜਣੋਂ ਬਾਅਦ 'ਚ ਰਹਿ ਜਾਂਦੀਆਂ।
ਤੂੜੀ ਸੁੱਟ ਦੇ ਉੱਥੋਂ।
ਆਜੋ ਡਿਟੇਲ ਲੈਂਦੇ ਆਪਾਂ, ਨੀਲੀ ਤੋਂ ਸ਼ੁਰੂ ਕਰਾਂਗੇ ਤੇ ਅੱਗੇ ਤੁਹਾਨੂੰ ਦੋ ਝੋਟੀਆਂ ਮੋਹਰਾ ਦੀਆਂ ਇਹ ਵੀ ਤੋਰ ਕੇ ਵਿਖਾਵਾਂਗੇ, ਕਿੰਨਾ ਕਿੰਨਾ ਦੁੱਧ, ਕੀ ਲੇਖਾ ਜੋਖਾ ਰਹੂਗਾ ਇਹਨਾਂ ਦਾ, ਕਰਮਾਂ ਵਾਲੀਆਂ ਦਾ। ਗੁਰਵੇਲ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਕਿਰਪਾ ਵਾਹਿਗੁਰੂ ਵੀਰ ਜੀ, ਬਹੁਤ ਕਿਰਪਾ ਮਾਲਕ ਦੀ ਵੀਰ ਜੀ, ਕਿਰਪਾ ਹੀ ਰੱਖੇ।
ਚੜ੍ਹਦੀ ਕਲਾ ਨਾ? ਸ਼ੁਕਰ ਆ ਮਾਲਕ ਕਿਰਪਾ ਹੀ ਰੱਖੇ ਹਨਾ।
ਬਿਲਕੁਲ ਵੀਰ ਜੀ, ਬਿਲਕੁਲ।
ਹੋਰ ਜੋਧੇ ਵੀਰ
ਵਧੀਆ ਜੀ ਭਾਜੀ ਵਧੀਆ, ਤੁਸੀਂ ਸੁਣਾਓ?
ਮੇਰਾ ਨਾ
ਚੜ੍ਹਦੀ ਕਲਾ, ਬਾਬਾ ਦੀਪ ਸਿੰਘ ਦੀ ਕਿਰਪਾ ਆ ਗਈ।
ਸ਼ੁਕਰ ਆ, ਚੜ੍ਹਦੀ ਕਲਾ ਹੀ ਰੱਖੇ ਬਾਬਾ ਦੀਪ ਸਿੰਘ। ਤੇ ਸਾਹਿਬ ਜੀ ਆਪਣਾ ਐਡਰੈਸ ਦੇ ਦਈਏ,
ਭਾਜੀ ਪਿੰਡ ਵੂਈ ਪੂਈਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮੋਬਾਈਲ ਨੰਬਰ 9056650008, 9056850008।
ਇਹ ਤੇ ਕਰੇ ਸੰਪਰਕ।
ਇਹ ਤੇ ਹਾਂਜੀ ਕਰਨ ਭੈਣ ਭਰਾ ਫੋਨ ਕਰਨ।
ਜਾਨਵਰ ਕਿੰਨੇ ਵਿਖਾ ਦੇਣੇ ਹੁਣ?
ਅੱਜ ਵੀਰ ਜੀ ਹੁਣ ਤਾਂ ਤਿੰਨ ਹੀ ਜੇ ਝੋਟੀਆਂ, ਆਪਣੇ ਪਿੰਡ ਦਾ ਸੀਗਾ ਵੀਰ, ਉਹ ਲੈ ਗਿਆ ਆਪਣੇ ਕੋਲ। ਬਹੁਤ ਚੰਗੀਆਂ, ਬਹੁਤ ਚੰਗੀਆਂ।
ਦੋ ਝੋਟੀਆਂ ਲੈ ਗਿਆ ਚੰਗੀਆਂ ਹਨਾ।
ਚਲੋ ਉਹ ਵੀ ਆਪਣਾ ਭਰਾ ਆ, ਚੰਗੀਆਂ ਹੀ ਦੇਣੀਆਂ ਪੈਣੀਆਂ, ਸਾਰੀਆਂ ਹੀ ਚੰਗੀਆਂ।
ਠੀਕ ਹੈ,
ਪਰ ਉਹ ਵੀਰ ਜੀ ਪਤਾ ਕੀ, ਕੱਦ ਇਹਨਾਂ ਨੂੰ ਵੀ ਜ਼ਿਆਦਾ ਉਹਨਾਂ ਦੇ, ਕੱਦ ਵਜਨ, ਸੂਈਆਂ ਵੀ ਕੱਲ ਦੀਆਂ ਸੂਈਆਂ ਸੀ ਉਹ।
ਠੀਕ ਆ, ਓਕੇ, ਬਿਲਕੁਲ ਤਾਜ਼ੀਆਂ।
ਬਾਕੀ ਆ ਵੀ ਝੋਟੀਆਂ ਬਹੁਤ ਚੰਗੀਆਂ।
ਉਵੇਂ ਨਹੀਂ ਕੱਲ ਵੀਡੀਓ ਬਣਾਉਣੀ ਸੀ ਤੇ
ਕੱਲ ਵੀ ਜੀ ਲਾਈਟ ਦਾ ਸਾਡੇ ਤੁਹਾਨੂੰ ਪ੍ਰੋਬਲਮ ਆ ਗਈ। ਮੈਂ ਤੁਹਾਨੂੰ ਜਦੋਂ ਫੋਨ ਕਰਦਾ ਵੀ ਵੀਰ ਜੀ ਆਇਓ, ਤੇ ਉਹ ਫਿਰ ਲਾਈਟ ਦਾ ਕਰਕੇ, ਲਾਈਟ ਦੇ ਨਾਲ ਹੀ ਵੀਰ ਜੀ ਨਵਾਏ ਜਾਣੇ ਆ, ਗਰਮੀ ਬਹੁਤ ਜ਼ਿਆਦੀ, ਪਾਣੀ ਦੀ ਦਿੱਕਤ ਸੀ ਥੋੜੀ ਜਿਹੀ, ਟੈਂਕੀ ਹੀ ਵਿਹਲੀ ਕਰ ਬੈਠੇ ਤੇ ਬਾਅਦ ਚੋਂ ਲਾਈਟ ਨਹੀਂ ਆਈ।
ਹਾਂ ਗਰਮੀ ਬਾਲਾ ਤਾਲ ਆਇਆ ਵਿਆ। ਹਾਂ ਬਿਲਕੁਲ ਬਿਲਕੁਲ, ਲਾਈਟ ਨਹੀਂ ਆਈ। ਤੇ ਸਾਹਿਬ ਫਿਰ ਆ ਨੀਲੀ ਦਾ ਕੀ ਲੇਖਾ ਜੋਖਾ?
ਇਹ ਵੀ ਜੀ ਦੂਜੇ ਸੂਏ ਝੋਟੀ ਜੇ।
ਓਕੇ,
ਦੁੱਧ ਵੀ ਜੀ ਕੋਈ 12 ਕਿਲੋ ਤੋਂ ਬਾਹਰ, 12 ਕਿਲੋ ਦਾ ਸੌਦਾ ਕਰੇ ਵੀਰ ਆਪਣੇ ਨਾਲ ਕੋਈ।
12 ਕਿਲੋ ਦਾ ਸੌਦਾ ਕਰ ਲੇ।
ਹਾਂ, 12 ਤੋਂ ਬਾਹਰ ਹੋਊ ਲੈ ਜੇ, ਅੰਦਰ ਹੋਊਗਾ ਤੇ ਵੀਰ ਜੀ ਸਾਡੇ ਕੋਲ ਆ।
ਓਕੇ,
ਹਾਂ, 13 ਹੋਊਗਾ, 11 ਨਹੀਂ ਹੋਊ।
12 ਮੰਨ ਕੇ ਸੌਦਾ ਕਰੇ,
ਹਾਂ, ਮਗਰ ਵੀ ਕੱਟੀ ਵੇਖੋ ਕਿੱਡੀ ਚੰਗੀ।
ਮਗਰ ਕੱਟੀ ਵੀ ਤੋਹਫਾ।
ਮਗਰ ਕੱਟੀ ਹਨਾ।
ਹਾਂ, ਕੱਟੀ ਵੇਖੋ ਕਿੱਡੀ ਚੰਗੀ ਆ।
ਕਿਆ ਬਾਤ ਆ, ਖੋਲ ਦੇ।
ਖੋਲ ਜਦੇ
ਤੇ ਚੋਣ ਚਾਣ ਦੀ ਤਾਂ ਜੋਧਾ ਦੱਸ ਦੂ ਹਨਾ ਆਪੇ ਹੀ
ਇਹ ਤੇ 1 ਮਿੰਟ ਤੋਂ ਪਹਿਲਾਂ ਚੋਈ ਜਾਊਗੀ।
ਵੀਰ ਜੀ, 1 ਮਿੰਟ 'ਚ 60 ਸੈਕਿੰਡ ਆ ਨਾ, 120 ਸੈਕਿੰਡਾਂ 'ਚ ਮੈਚ ਹੋਈ ਜਾਊਗੀ।
2 ਮਿੰਟਾਂ 'ਚ।
ਹਾਂ,
ਕਿਆ ਬਾਤ ਆ, ਇੰਨੀ ਭੋਲੀ ਆ।
ਇਹ ਵੀ ਵੱਧ ਹੀ ਆ ਜੇ ਟਾਈਮ।
ਚੱਲ ਖੁੱਲਾ ਦੱਸਣਾ ਚਾਹੀਦਾ।
ਹਾਂਜੀ ਹਾਂਜੀ,
ਤੇ ਬਾਕੀ ਪੱਕੇ ਹਵਾਨੇ ਦੀ ਦੁੱਧ ਨੂੰ ਖਰੀ ਆ।
ਮੈਂ ਨਾ ਵੀਰ ਜੀ ਦੁੱਧ ਤੁਹਾਨੂੰ ਕਿਹਾ ਵੀ 12 ਦਾ ਸੌਦਾ ਕਰੇ ਕੋਈ, 11 ਹੋਊਗਾ, 13.5 ਹੋਊਗਾ, ਲੈ ਜੇ।
ਲੈ ਜੇ।
ਹਾਂ, ਮੈਂ ਨਾ ਵੀਰ ਜੀ 1.5 ਕਿਲੋ ਤੋਂ ਬਾਹਰ ਗਾੜੀ ਆ।
ਤੇ ਗਾੜੀ ਵੀ ਚੰਗੀ।
ਹਾਂ ਹਾਂਜੀ ਹਾਂਜੀ, ਬਹੁਤ ਚੰਗੀ ਹੈ।
ਹਾਂ, ਗਾਲਾਂ ਨੂੰ ਲੇਵਾ ਚੰਗਾ ਕਰਮ ਵਾਲੀ ਦਾ।
ਸਿਰਫ ਇਹਦਾ ਵੀਰ ਜੀ ਸਿੰਗ ਥੋੜਾ ਜਿਹਾ ਖੁੱਲਾ ਆ ਗਿਆ, ਸਿੰਗ ਛੋਟਾ ਹੁੰਦਾ, ਇਹ ਝੋਟੀ ਟੌਪ ਦੀ ਸੀਗੀ, ਪੂਰੇ ਟੌਪ ਦੀ।
ਹਾਂ, ਬਾਕੀ ਜੇਬ ਜੇ ਟੀਕੇ ਭਰਾ ਲੂ, ਬੱਚੇ ਲਾ ਦੂਗੀ ਹਨਾ।
ਬੱਚੇ ਉਹੋ ਜਿਹੇ ਲਾ ਦੂ ਵੀਰ ਜੀ,
ਕਿਆ ਬਾਤ ਆ। ਆਹ ਵੇਖੋ ਸੱਜਣੋ।
ਬਹੁਤ ਚੰਗੀ ਆ।
ਹਾਂ, ਨਹੀਂ ਚੰਗੀ, ਓਕੇ ਰਿਪੋਰਟ
ਚਵਾਈ ਵੀਰ ਜੀ ਸਮਝ ਲਓ ਵੀ ਬੱਚਾ ਚੋਲੇ ਭਾਵੇਂ ਕੋਈ ਬਜ਼ੁਰਗ ਚੋਲੇ, ਮੈਂ ਨਾ ਵੀਰ ਜੀ ਬਹੁਤ ਜ਼ਿਆਦੀ ਪੋਲੀ, ਬਹੁਤ ਜ਼ਿਆਦੀ।
100 ਦੀ 100।
ਜਿਹਨੂੰ ਨਹੀਂ ਵੀ ਚੋਂਦੇ ਜਾ ਜੋ ਵੀ ਚੋ ਸਕਦਾ ਅੱਗੇ।
ਉਹ ਵੀ ਚੋ ਸਕਦਾ ਵੀਰ, ਬਸ ਉਹਨੂੰ ਥਣ ਫੜਨੇ ਆਉਣੇ ਚਾਹੀਦੇ, ਮੈਂ ਚੋ ਦੂੰਗਾ।
ਜੋਧਾ ਚੋ ਲੈਂਦਾ।
ਨਹੀਂ, ਮੈਂ ਨਹੀਂ ਚੋਂਦਾ।
ਅੱਛਾ, ਮੈਂ ਕਿਹਾ ਵੀ ਜੋਧਾ ਚੋ ਲੈਂਦਾ ਹਨਾ, ਜੋਧਾ ਹਜੇ ਸਿੱਖਣ ਦਿਆ ਇਹਦੇ ਤੇ ਵਾਕਿਆ ਹੀ।
ਜੋਦਾ ਸਿੱਖਣ ਡਿਆ ਜੇ, ਸਿੱਖਦਾ ਜੇ।
ਬਾਕੀ ਲੇਵੇ ਲੂਵੇ ਚ ਡੱਬ ਡੁੱਬ ਚੰਗੇ ਮਹਿ ਦੇ ਹਨਾ।
ਬਹੁਤ ਚੰਗੀ ਵੀਰ ਜੀ ਝੋਟੀ ਜਿਹਨੇ
ਤੇ ਜੋਧੇ ਦੇ ਕਿੰਨੇ ਦੀ ਦੇਣੀ ਆ ਕਿ ਗੁਰਵੇਲ ਦੱਸੂ?
ਨਹੀਂ ਵੀ ਇਹ ਭਾਅ ਦੱਸੂਗਾ, ਆਪਾਂ ਛੋਟ ਛਾਟ ਕਰ ਦਾਂਗੇ।
ਅੱਛਾ, ਆਪਾਂ ਛੋਟ ਕਰ ਦਿਆਂਗੇ ਹੈ।
ਵੀਰ ਜੀ ਇਦਾਂ ਵੀ ਝੋਟੀ ਵੀਰ ਜੀ ਲੱਖ ਦੀ ਵੀ ਵੇਚਦੀ, ਲੱਖੋਂ ਬਾਹਰ ਵੀ ਵੇਚਦੀ ਹੈ। ਇਹ ਦੇਣੀ ਵੀਰ ਜੀ 93,000 ਦੀ ਸਿਰਫ,
90 ਤੇ 3 93,000 ਦੀ।
93 ਦੀ, 93,000 ਦੀ।
ਜੱਸ ਨੂੰ ਹੋਏਗੇ ਕਰਦਾ ਛੋਟ ਛਾਪਾ ਮੌਕੇ ਤੇ।
ਨਹੀਂ ਵੇਖ ਲਾ ਮਾੜਾ ਦੇ ਲਾ ਮੁੱਛਾਂ ਨੂੰ ਤਾ ਤੂੰ ਭੋਰਾ। ਕਿਉਂ ਗੁਰਵੇਲ?
ਕੋਈ ਗੱਲ ਨਹੀਂ ਵੀਰ ਜੀ, ਦੱਸ ਦਿਓ ਤੁਸੀਂ, ਦੱਸ ਦਿਓ, ਕੋਈ ਗੱਲ ਨਹੀਂ।
ਨਹੀਂ ਫੇਰ ਵੀ
ਕੋਈ ਨਹੀਂ ਵੀਰ, 90 ਪੂਰੇ ਦੇ ਦਾਂਗੇ। ਹੋਰ ਦੱਸੋ।
3000 ਦੀ ਛੋਟ ਪੂਰੇ 90।
ਹਾਂ, ਕੋਈ ਗੱਲ ਨਹੀਂ। ਬਾਕੀ ਵੀਰ ਜੀ ਜੋ ਦੱਸਿਆ ਦੁੱਧ ਦੋ ਟਾਈਮ ਚੋਣ, 12 ਦੱਸਿਆ 13 ਹੋਊਗਾ ਤੇ ਖੜਨ।
90,000 ਦੀ। ਤੇ ਸੂਆ ਕਿੰਨੇ ਦਿਨਾਂ ਦਾ ਲਾਵੇ? ਆਪਾਂ ਗੱਲ ਹੀ 10-12 ਦਿਨਾਂ ਦਾ ਲਾ ਲੇ।
ਸੂਆ ਵੀਰ ਜੀ ਨੂੰ 10 ਦਿਨਾਂ ਦਾ ਲਾ ਲੇ ਕੋਈ।
ਕੱਟੀ ਮਗਰ
ਹਾਂ, ਲਾ ਲੇ ਵੀਰ ਜੀ, ਭਾਵੇਂ 15 ਦਾ ਲਾ ਲੇ, ਸਾਹਮਣੇ ਬੱਚਾ ਬੱਜਾ।
ਮੈਲਾ ਚੱਲਣ ਡਈ ਹੈ, ਜਾ ਵੇਖ ਲਓ, ਲੱਗਾ ਹੀ ਆ ਮੈਲਾ ਕੇ।
ਹਾਂ
ਆ ਕੱਟੀ ਆ ਹਨਾ।
ਹਾਂ, 11 ਨਹੀਂ ਵੀਰ ਜੀ ਹੋਊਗਾ, 12 ਤੋਂ ਬਾਹਰ ਹੋਊਗਾ ਤੇ ਸਾਡੇ ਕੋਲ ਲੈ ਜਾਣ, ਨਹੀਂ ਸਾਡੀ ਸਾਡੇ ਕੋਲ ਵੱਜੀ ਹੈ।
ਓਕੇ, ਗਰੰਟੀ।
13 ਦੇ 13 ਤੋਂ ਵੀਰ ਜੀ ਬਾਹਰ ਕੱਢ ਸਕਦੀ ਆ, 11 ਤੋਂ ਮਤਲਬ ਵੀ 12 ਤੋਂ ਅੰਦਰ ਨਹੀਂ, 11 ਨਹੀਂ ਹੁੰਦਾ ਕਦੀ ਵੀ, 12 ਤੋਂ ਬਾਹਰ ਰੱਖੂਗੀ ਦੁੱਧ।
ਠੀਕ ਆ, ਓਕੇ।
ਹਾਂ, ਬਾਕੀ ਸਾਡੇ ਕੋਲ ਦੋ ਟਾਈਮ ਚੋਣ, ਬਾਕੀ ਸੇਵਾ ਕਰਨ ਤੇ ਫੇਰ ਦੇਣਾ ਨਹੀਂ।
ਫੇਰ ਦੇਣਾ। ਅਸੀਂ ਤਾਂ ਬਾਲਟੇ ਭਰ ਭਰ ਠੋਕੀ ਦੇ ਆ ਵੀ ਖਾ ਲਓ ਜਿੰਨਾ ਖਾਣਾ।
ਹਾਂ, ਇਹ ਵੀ ਜੀ ਆਈ ਆਪਣੇ ਕੋਲ ਪਰਸੋਂ ਆਈ ਆ ਇਹ ਸ਼ਾਮੀ।
ਪਰਸੋਂ ਆਈ ਆ।
ਹਾਂ, ਕੱਲ ਦਾ ਦੇਣੀ ਆਪਣੇ ਕੋਲ ਮਤਲਬ ਰਹੀ ਆ।
ਠੀਕ ਆ। ਤੇ ਇਹਦਾ ਲੇਖਾ ਜੋਖਾ?
ਇਹ ਵੀ ਜੀ ਚੌਥੇ ਦਿਨ ਦੀ ਸੂਈ ਆ ਬੱਚਾ ਜੀ,
ਓਕੇ, ਇਹਦੇ ਮਗਰ ਕੱਟਾ, 4 ਦਿਨਾਂ ਦੀ ਸੂਈ,
ਇਹਦੇ ਮਗਰ ਕੱਟਾ ਜੀ। ਬਾਕੀ ਵੀ ਜੀ ਫੁੱਲ ਵੱਡੀ ਝੋਟੀ ਆ ਕੱਦ ਦੀ।
ਲੇਵੇ ਭਾਂਡੇ ਦੀ ਵੀ ਚੰਗੀ ਆ।
ਲੇਵਾ ਵੀ ਜੀ ਅਜੇ ਟਾਈਮ ਕੁਛ ਨਹੀਂ ਹੋਇਆ, ਜੇ ਚਵਾਈ ਆਪਣੀ ਹੁੰਦੀ ਵੀ ਜੀ ਟਾਈਮ ਦੇ ਟਾਈਮ ਹੀ 5:30 ਵਜੇ, ਤੇ ਅਜੇ ਵੀ ਜੀ ਟਾਈਮ ਅਜੇ 4 ਨਹੀਂ ਵਜੇ, ਅਜੇ 1.5 ਘੰਟਾ ਰਹਿੰਦਾ ਟਾਈਮ ਦਾ ਇਹਨਾਂ ਦਾ।
ਓਕੇ, 4 ਵਜੇ ਨਹੀਂ।
ਇੱਕੋ ਵੀ ਜੀ ਬੋਲਾ ਹੀ ਹੋਊਗਾ 11 ਕਿਲੋ, ਕੋਈ ਦੋ ਡੰਗ ਚੋਲੇ ਤੇ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ, ਓਕੇ,
ਦੁੱਧ ਦੇ ਅਜੇ ਮੈਲੇ ਮੂਲੇ ਦੇ ਲਾ ਕੇ ਵੀ ਜੀ 14 ਕਿਲੋ ਤੋਂ ਬਾਹਰ ਝੋਟੀ ਚਲੇ ਜਾਣਾ ਨੇ ਮਜੇ ਨਾਲ।
ਠੀਕ ਆ। ਕੱਦ ਬਹੁਤ ਆ।
ਹਾਂ, ਕੋਈ ਵੀ ਜੀ ਮੈਂ ਆਪਣੀ ਪਸਮੀ ਨਹੀਂ ਹੋਊਗੀ ਜਿਹੜੀ ਵੀਡੀਓ 'ਚ ਆਪਾਂ ਪਾਉਣੇ ਆ, ਕਿਉਂਕਿ ਆਪਾਂ ਟਾਈਮ ਦੇ ਟਾਈਮ ਚਵਾਈ ਕਰਦੇ, ਇਹ ਨਹੀਂ ਆ ਵੀ ਬੇਟਾਈਮੀਆਂ ਮਈਆਂ ਚੋਕੇ ਜਾਂ ਛੱਡਣ ਵਾਲਾ ਕੰਮ ਆਪਣੇ ਕੋਲ ਨਹੀਂ ਹੈਗਾ।
ਕਿਉਂ? ਹਾਂ ਹਾਂ, ਵੀ ਐਵੇਂ ਲੇਵੇ ਭਰੀ ਫਿਰਨ।
ਇਹਨਾਂ ਨੂੰ ਵੀ ਜੀ ਖਰਾਬ ਨਹੀਂ ਕਰਨਾ, ਇਹਨਾਂ ਕਿਹੜਾ ਮੂੰਹ ਬੋਲ ਕੇ ਦੱਸਣਾ ਵਿਚਾਰੀਆਂ ਨੇ।
ਵਾਕਿਆ ਸਿਆਣੀ ਗੱਲ ਆ।
ਖੋਲੋ ਦੂਜੇ ਸੂਏ ਜੇ
ਸੂਆ ਦੂਜਾ, 4-5 ਦਿਨਾਂ ਦੀ ਸੂਈ ਥੱਲੇ 10-11 ਕਿਲੋ ਤਿਆਰ ਮਿਲੂ।
ਤਿਆਰ ਵੀ ਜੀ, ਦੋ ਡੰਗ ਕੋਈ ਚੋਕੇ ਆਪਣੀ ਤਸੱਲੀ ਕਰਕੇ।
ਲੇਵੇ ਤੇ ਨਾੜਾਂ ਨੂੜਾਂ ਵੜੀਆਂ ਓਏ।
ਮੈਂ ਨਾ ਵੀ ਜੀ ਵੇਖੋ ਬਿਜਲੀ ਘਰ ਬਣਿਆ ਪਿਆ, ਦੋਵੇਂ
ਬਿਜਲੀ ਘਰ ਹੀ ਆ ਕੇ,
ਕਿਆ ਬਾਤ।
ਬੰਨੇ ਹੀ ਐਨ।
ਬਿਜਲੀ ਘਰ ਹੀ ਬਣਾਇਆ ਕਰਮ ਵਾਲੀ ਨੇ।
ਇਹ ਵੋਈ ਭੋਈ ਵਾਲਾ ਬਿਜਲੀ ਕਰਕੇ ਜੋਦੇ ਦੂਜਾ ਤਰਨ ਤਾਰਨ ਵਾਲਾ।
ਇਹ ਨਹੀਂ, ਇਹਨੇ ਫਲਿਆਂ ਵਾਲਾ ਨਾ ਬਾਈ ਕੋਈ ਨਹੀਂ ਪੈਂਦਾ ਵੀ ਗੱਲ
ਅੱਛਾ ਠੀਕ ਹੈ, ਠੀਕ ਹੈ, ਠੀਕ।
ਇਧਰ ਵੇਖੋ ਵੀਰ ਜੀ ਕਿਦਾਂ ਐਨ ਮਿਲਕ ਵੇਨ ਵੀ ਪੂਰੀ
ਤਾਂ ਇਹ ਗੱਲ ਬੱਤੀ ਦਾ ਕੱਟ ਲੱਗਾ ਹੈ।
ਵਾਕਿਆ ਹੀ ਜੋਦਾ ਲੱਭਦਾ ਹੀ ਨਹੀਂ, ਕੱਦ ਬੜਾ ਵੱਡਾ।
ਟੌਪ ਦੀ ਆ,
ਮੈਂ ਕਿੱਥੋਂ ਲੱਭਣਾ, ਕੱਦ ਵੇਖੋ।
ਵੇਖੋ ਸੱਜਣੋ, ਲੇਵਾ ਨਾੜਾ ਨੂੜਾ ਗਾੜੀ ਸੋਹਣੀ ਹੋ ਗਈ, ਚਵਾਈ ਹੋ ਗਈ ਰੂੰ ਵਰਗੀ ਭੋਲੀ ਝੋਟੀ ਦੀ।
ਬਹੁਤ ਚੰਗੀ ਝੋਟੀ ਆ, ਬਹੁਤ ਸੋਹਣੀ ਵੀਰ ਜੀ ਚਵਾਈ ਆ।
ਇਹਦਾ ਰੇਟ ਫਿਰ?
ਇਹਦਾ ਵੀਰ ਜੀ ਝੋਟੀ ਦੇ ਦੀ 1.35 ਦੀ।
ਅੱਛਾ ਕਰ ਦਿਓ ਯਾਰ ਮਾਨਤਾ ਨਾਲ 1.35 ਨਾ ਕਰੋ।
ਹਾਂਜੀ, ਬਾਹਲਾ ਕੰਮ ਤੇਜ਼ ਜੇ, ਹੁਣ ਕੀ ਕਰੀਏ?
ਝੋਟੀ ਚੰਗੀ ਆ ਪਰ ਚੱਲ ਕਰ ਦਿਓ, ਜੋਧਾ ਵੇਂਦਾ ਹੁਣ ਝੋਟੀ ਵਾਲੀ ਵੀ, ਇਹ ਕੀ ਗੱਲ ਬਣੀ।
ਨਹੀਂ ਨਹੀਂ,
ਅੱਛਾ
ਜੇ ਉਹਦਾ ਮੇਰੇ ਵੱਲ ਵੇਖਦਾ ਨਾ ਵੀ ਆਪਾਂ ਤਾਂ 1.42 ਕਹਿੰਦੇ ਆ ਗੱਲ, ਤੇ ਅੱਜ ਕਿੱਧਰ ਨੂੰ ਆ ਗਿਆ ਇਹ?
ਤਾਂ ਹੀ ਤਾਂ ਵੇਂਦਾ ਝੋਟੀ ਵਾਲੀ, ਤਾਂ ਹੀ ਵੇਂਦਾ।
7000 ਹੀ ਡਾਲ ਵਿੱਚ।
ਇਹ ਵੀ ਜੀ 1.32 ਝੋਟੀ ਦੇ ਦਾਂਗੇ, 32,000
1,32,000 ਦੀ ਜੋਧਾ ਚਵਾਊਗਾ।
ਹਾਂਜੀ, ਬੱਤੀ ਦੀ। ਬੇਸ਼ੱਕ ਵੀਰ ਮੇਰਾ ਕੋਈ 3 ਟਾਈਮ 4 ਟਾਈਮ ਆਪਣੀ ਤਸੱਲੀ ਕਰਕੇ ਖੜੇ।
ਵੀਰ ਜੀ। ਜਿਹੜਾ ਦੱਸਿਆ ਜੀ ਬੌਲੇ ਵਾਲਾ ਹਿਸਾਬ ਆ, ਦੋ ਡੰਗ ਚੋਲੇ ਦੁੱਧ ਬਾਹਰ ਕਢਾਵਾਂਗੇ।
ਵਾਕਿਆ ਹੀ ਠੀਕ ਆ,
11 ਗਿਆ ਤੇ 12 13 ਹੋ ਸਕਦਾ, 10 ਨਹੀਂ ਹੋਊਗਾ, ਕਿਉਂਕਿ ਵੀਰ ਜੀ ਇਹਨੇ ਵਧਣਾ ਘਟਣਾ ਨਹੀਂ ਇਹਨੇ ਹੁਣ, ਇਹ ਵੀਰ ਜੀ ਝੋਟੀ ਦਾ ਇੱਕ ਵੀਰ ਸਾਡੇ ਕੋਲ ਲਈ ਸੀਗੀ ਝੋਟੀ ਇਹ, ਉਹਨੇ ਸਾਨੂੰ ਪਾਇਆ 500 ਰੁਪਈਆ ਸਾਈ ਦਾ।
ਧੰਨਵਾਦ। ਤੇ ਆਹ ਝੋਟੀ ਦਾ ਕੀ ਲੇਖਾ ਜੋਖਾ? ਅੱਛਾ ਓਕੇ,
ਉਹ ਕਹਿੰਦਾ ਮੈਂ ਮੁਲਾਜ਼ਮ ਆ ਤੇ ਮੈਂ ਵੀ ਜੀ ਐਤਵਾਰ ਆਉਂਗਾ ਲੈਣ, ਤੇ ਉਹਦਾ ਐਤਵਾਰ ਨਹੀਂ ਆਇਆ, ਬਾਅਦ ਚ 500 ਪਾ ਕੇ।
ਹਾਂ
ਅਸੀਂ ਉਹਨੂੰ ਫੋਨ ਵੀ ਲਾਉਂਦਾ ਵੀਰ ਜੀ ਸਾਡੀ ਵਿਕਦੀ ਆ, ਕਹਿੰਦਾ ਨਾ ਨਾ ਵੀਰ ਜੀ ਆਪਾਂ ਤੁਹਾਨੂੰ ਸਾਈ ਪਾਈ ਜ਼ਬਾਨ ਹੁੰਦੀ ਆ ਤੇ ਮਤਲਬ ਆਪਾਂ ਲੈ ਜਾਣੀ ਆ।
ਤੇ ਉਹਨੂੰ ਕਹ 500 ਦਾ ਲੈ ਜਾ ਹੁਣ,
ਉਹ ਵੀਰ ਸਾਡਾ ਫੋਨ ਨਹੀਂ ਚੁੱਕਦਾ ਯਾਰ, ਅਸੀਂ ਉਹਨੇ 500 ਲੈ ਜੇ।
ਫੋਨ ਨਹੀਂ ਚੱਕਦਾ ਤੇਰਾ, ਅੱਜ ਵੀਡੀਓ ਵੇਖੂਗਾ ਫੇਰ।
ਅੱਜ ਵੀਡੀਓ ਵੇਖੂ, ਚਲੋ ਵੀਰ ਵੇਖ ਲਿਆ ਜੀ, ਵੀ ਆਨੇ ਭਰਾਵਾ ਲੈ ਜੀ, ਕੋਈ ਗੱਲ ਨਹੀਂ ਆ।
ਨਹੀਂ, ਉਹਦਾ 500 ਆਇਆ ਵਾ,
ਉਹਦਾ 500 ਆਇਆ ਸਾਡੇ ਕੋਲ,
ਹੈ
ਉਹਦਾ 500 ਆਇਆ, ਇਹ ਨਹੀਂ ਗੱਲ ਕੋਈ।
ਉਹ ਵੀ ਗਿਣ ਲਾਂਗੇ ਵਿੱਚ ਸੌਦੇ ਦੇ।
ਉਹ ਗਿਣ ਲਾਂਗੇ ਸੌਦੇ ਗਿਣ ਲਾਂਗੇ।
ਦੇ ਲਾਂਗੇ, ਕੋਈ ਗੱਲ ਨਹੀਂ ਵੀਰ ਜੀ।
ਸੂਆ ਦੂਜਾ ਹਨਾ, ਮਗਰ ਇਹਦੇ ਕੱਟੀ,
ਸੂਆ ਦੂਜਾ ਵੀਰ ਜੀ, ਇਹ ਸੀਲ ਠੰਡੀ ਬੜੀ, ਇਹਦੇ ਆਪਾਂ ਵਿਖਾਈ ਭੈਣ ਭਰਾਵਾਂ ਸਾਰਿਆਂ ਨੂੰ ਵੀ ਸੀਲ ਸੂਲ ਬਹੁਤ ਜ਼ਿਆਦੀ ਹੈ, ਮੂੰਹੋਂ ਛੇ ਦੰਦ ਆ ਤੇ ਭਾਰੇ ਆ ਤੇ
6 ਦੰਦ ਮੂੰਹੋਂ ਵੀ
ਬੜਾ ਚਵਾ ਚੂ ਲੱਗਾ ਕੱਟੀ ਨੂੰ।
ਮੈਂ ਨਾ ਵੀਰ ਜੀ ਇੰਨੇ ਵੀਰਾਂ ਦੇ ਫੋਨ ਆਏ ਨਾ, ਤੇ ਪਰ ਉਹ ਵੀਰ ਨੇ ਸਾਡੀ ਝੋਟੀ ਡਕਾ ਕੇ ਬੰਨਤੀ ਸਾਈਡ ਤੇ ਵੀ ਚਲੋ ਕੋਈ ਗੱਲ ਨਹੀਂ ਮੈਂ ਐਤਵਾਰ ਲੈ ਜਾਊਂਗਾ।
ਬੜਾ।
ਐਤਵਾਰ ਮੁੜ ਕੇ ਵੀਰ ਨੇ ਫੋਨ ਨਹੀਂ ਚੱਕਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰ, ਮਜਬੂਰੀ ਹੋ ਸਕਦੀ ਵੀਰ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੈ।
ਚੱਲ ਬੰਦਾ ਦੱਸ ਹੀ ਦੇਵੇ ਭਾਈ ਪੈਸੇ ਨਹੀਂ ਬਣੇ ਜਾਂ ਕੋਈ ਕਾਰਨ ਕੀ ਬਣ ਗਿਆ।
ਚਲੋ
ਹੁਣ ਦੁੱਧ ਕਿੰਨਾ ਚਵਾਉਣੇ ਆਪਾਂ? 10 ਕਿਲੋ ਲੈ ਜੋਦੇ
10 ਕਿਲੋ ਵੀਰ ਜੀ, ਕਿਉਂਕਿ ਗੁੱਸਾ ਨਹੀਂ ਵੀਰ ਜੀ, ਕੋਈ 100 ਮਜਬੂਰੀ ਹੋ ਸਕਦੀ ਭੈਣ ਭਰਾ ਦੀ, ਕੋਈ ਗੱਲ ਨਹੀਂ, ਫਿਰ ਕੀ ਹੈ, ਕੋਈ ਗੱਲ ਨਹੀਂ ਆ।
ਹੋ ਜਾਂਦਾ, ਹੋ ਜਾਂਦਾ, ਕੋਈ ਗੱਲ ਨਹੀਂ, ਕੋਈ ਬੜਾ ਕੁਛ ਹੋ ਜਾਂਦਾ। ਇਹਦਾ ਸੋਨਾ ਅੱਜ ਵਿਕ ਜਾਣਾ।
ਆਹ ਕਿਉਂਕਿ ਸਾਡੇ ਕੋਲ ਵੀ ਕਿਸੇ ਵੇਲੇ ਭੈਣ ਭਰਾ ਕੋਲ ਲੈਣ ਜਾਈਏ, ਕਿਸੇ ਵੇਲੇ ਪੈਸੇ ਨਹੀਂ ਬਣਦੇ, 100 ਗੱਲ ਹੋ ਜਾਂਦੀ ਹੈ ਨਾ, ਕੋਈ ਗੱਲ ਨਹੀਂ, ਫਿਰ ਕੀ ਆ, ਗੁੱਸਾ ਕੋਈ ਨਹੀਂ ਭਰਾ ਨਾ ਭਾਵੇਂ ਅੱਜ ਵੀ ਫੋਨ ਕਰਕੇ ਆਪਣਾ 500 ਪਵਾ ਸਕਦਾ ਉਹ।
ਹੋ ਜਾਂਦੀ, ਹੋ ਜਾਂਦਾ, ਹੋ ਜਾਂਦਾ। ਆ ਸਿਆਣੀ ਗੱਲ ਆ। 500 ਨਾਲ ਸ਼ਾਹ ਕੀ ਹੋਣਾ ਇਹਦਾ, ਮਹਾਰਾਜ ਰਜਾਵੇ ਬੰਦਾ ਰੱਜਦਾ ਹੀ।
ਬਿਲਕੁਲ ਬਿਲਕੁਲ
ਸਿੰਗੀ ਵੇਖੋ ਇਹ।
ਹਾਂ ਜਮਾਂ ਜੋਧੇ ਦੀਆਂ ਮੁੱਛਾਂ ਵਰਗੀ ਆ।
ਹਾਂ, ਮੁਸ਼ਾਰਗੀ ਕੇ ਕੁੰਡੀਆਂ ਕੀਤੀ ਜਾਂਦੇ ਜੀ।
ਐਂ ਗੱਲ।
ਹਾਂ ਵਾਕਿਆ ਹੀ ਸਿਆਣੀ ਗੱਲ ਆ। ਬਾਕੀ ਸੁਭਾਅ ਚੰਗਾ ਕੱਟੀ ਦਾ।
ਬਾਹਲੀ ਠੰਡੀ ਵੀਰ ਜੀ, ਬੰਦ ਜੋ ਉਹਦੇ
ਵੇਖੋ, ਹਾਂ ਕੱਟੀ ਵੀ ਵਿਖਾ ਦਈਏ ਜੋਧੇ ਦੀ। ਤੇ ਚੋਣ ਤਾਂ ਇਹਨੂੰ ਦੁਨੀਆ ਤੋਂ ਨਿਆਰਾ
ਬਾਹਲੀ ਠੰਡੀ ਕਿਤੇ ਜਿਹੜੀ ਮਰਜ਼ੀ ਬਹਿ ਜਾਓ, ਗੱਲ ਹੀ ਕੋਈ ਨਹੀਂ, ਪਰਵਾਹ ਹੀ ਨਹੀਂ ਕਰਮ ਵਾਲੀ ਨੂੰ।
ਚੋਣ ਵੀਰ ਜੀ
ਯਾਰ, ਬਾਹਲੀ ਸਿਆਣੀ ਕੱਟੀ ਆ।
ਬਹੁਤ ਹੀ।
ਬਹੁਤ ਚੰਗੀ ਹੈ ਵੀਰ ਜੀ।
ਰੇਟ ਇਹਦਾ ਅੱਜ ਦਾ
ਵੀਰ ਜੀ, ਉਹਨਾਂ ਵੀਰ ਨਾਲ ਇਹ ਇੱਕ 13 ਦਾ ਸੌਦਾ ਆਪਣਾ, ਠੀਕ ਹੈ ਜੀ, ਇੱਕ 15 ਦੀ ਆਪਾਂ ਪਾਈ ਸੀ, ਇੱਕ 10 ਦੀ ਝੋਟੀ ਅੱਜ ਆਪਾਂ ਦੇ ਦੇਣੀ ਹੈ।
1,10,000 ਦੀ
10,000 ਦੀ ਸਿਰਫ। ਉਹ ਬੱਚਾ ਜੇ 10 ਦਿਨਾਂ ਦਾ ਬੱਚਾ ਹੋ ਗਿਆ ਜੀ ਅੱਜ।
ਕੱਟੀ।
ਹਾਂ, ਕੱਟੀ ਜੇ ਮਗਰ ਵੀ, ਆਪ ਵੀ ਝੋਟੀ ਮਤਲਬ ਕੱਟੀ ਹੈ ਇਹਦੇ ਮਗਰ ਵੀ ਕੱਟੀ ਜੇ।
ਕੱਟੀ ਆ ਤੇ ਮਗਰ ਵੀ ਕੱਟੀ, ਬਾਕੀ ਓਕੇ ਰਿਪੋਰਟ ਝੋਟੀ ਆ ਕੋਈ।
ਹਾਂ, ਚਵਾਈ ਚੁਈ ਵੀ ਜੀ ਟੌਪ ਦੀ 100 ਦੀ 100 ਦੀ ਤੇ ਪੋਲੀ ਹੋਊਗੀ ਵਧੀਆ, ਭੂਰ ਛੱਟੇ ਵਾਲਾ ਵੀਰ ਜੀ ਕੋਈ ਗੱਲ ਹੀ ਨਹੀਂ ਇਹਦੇ।
ਹਾਂ, ਕੋਈ ਭੂਰ ਛੱਟਾ ਨਹੀਂ, ਕੋਈ ਨਾੜ ਗੰਢ ਨਹੀਂ, ਭਾਵੇਂ ਇੱਥੋਂ ਬੈਠਾ ਗਵਾਂਢੀਆਂ ਘਰੇ ਬਾਲਟੀ ਰੱਖ ਕੇ ਉਹ 'ਚ ਧਾਰਾ ਮਾਰੀ ਜਾਵੇ,
ਮੈਂ ਨਾ ਵੀਰ ਜੀ ਮਰਾ ਦੂਗੇ, ਟਪਾ
ਸਹੀ ਗੱਲ ਹੈ।
ਹਨਾ?
ਦੂਗੇ, ਹਵੇਲੀ ਦੀ ਕੰਧ ਟਪਾ ਦੂਗੀ।
ਟਪਾ ਦਾਂਗੇ, ਹਵੇਲੀ ਟਪਾ ਦਾਂਗੇ ਤੇ
ਹਾਂ, ਟਪਾ ਦੂਗਾ ਜੋਧਾ, ਹਵੇਲੀ ਅੱਜ ਨਹੀਂ ਛੱਡਦਾ ਹੈ ਜੋਧਿਆ ਵਾਕਿਆ ਹੀ।
ਨਹੀਂ ਟਪਾ ਦਾਂਗੇ ਤੇ।
ਲਓ ਵੀ ਸੱਜਣੋ, ਹਾਸਾ ਖੇਡਾ ਭਰਾਵਾਂ ਨਾਲ ਪਿਆਰ ਆ ਤੇ ਇਸ ਕਰਕੇ ਚਲੋ ਇੰਨਾ ਕੁ ਹਾਸਾ ਖੇਡਾ ਜ਼ਰੂਰੀ ਵੀ ਆ। ਤੇ ਇਹ ਐਨੀਮਲ ਵਿਕਰੀ ਵਾਲੇ ਆ ਵੋਈ ਭੋਈ ਗੁਰਵੇਲ ਵੀਰ ਕੋਲੇ, ਜੋਧੇ ਭਰਾ ਕੋਲੇ। ਤਿੰਨੇ ਸੂਈਆਂ ਸਵਾਈਆਂ ਮੱਝਾਂ, ਦੁੱਧ ਜਿੰਨਾ ਜਿੰਨਾ ਦੱਸਿਆ ਜਾਂਦਾ ਸੂਏ ਪਸ਼ੂ ਆ, ਤੁਸੀਂ ਹਿੰਮਤ ਕਰਕੇ ਆਪਦੇ ਭਾਵੇਂ ਤਿੰਨ ਡੰਗ ਚਵਾਈ ਕਰੋ, ਕੋਈ ਰੋਕ ਟੋਕ ਨਹੀਂ।
ਬਿਲਕੁਲ ਵੀਰ ਜੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।